ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਨੂੰ ਤੁਹਾਡਾ ਸਾਰਿਆਂ ਦਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਸਰਦੀਆਂ ਦੀ ਸਪੈਸ਼ਲ ਚੌਲਾਂ ਦੀਆਂ ਪਿੰਨੀਆਂ। ਇੱਕਦਮ ਪਰਫੈਕਟ ਤਰੀਕੇ ਦੇ ਨਾਲ ਬਣਾਵਾਂਗੇ, ਬਿਨਾਂ ਖੋਏ ਤੋਂ, ਬਹੁਤ ਹੀ ਜ਼ਿਆਦਾ ਵਧੀਆ ਬਣਨਗੀਆਂ। ਨਾ ਹੀ ਆਪਾਂ ਦੇਸੀ ਘਿਓ ਵਰਤਾਂਗੇ, ਨਾ ਹੀ ਆਪਾਂ ਖੋਇਆ ਵਰਤਾਂਗੇ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਸਭ ਤੋਂ ਪਹਿਲਾਂ ਮੈਂ ਇੱਥੇ ਇੱਕ ਭਾਂਡੇ ਦੇ ਵਿੱਚ ਪਾਇਆ ਹੈ ਚੌਲਾਂ ਦਾ ਆਟਾ। ਦੋ ਸੌ ਗ੍ਰਾਮ ਇੱਥੇ ਮੈਂ ਚੌਲਾਂ ਦਾ ਆਟਾ ਲਿਆ ਆ। ਬਾਜ਼ਾਰ ਦੇ ਵਿੱਚ ਚੌਲਾਂ ਦਾ ਆਟਾ ਆਸਾਨੀ ਨਾਲ ਮਿਲ ਜਾਂਦਾ ਆ, ਨਹੀਂ ਤਾਂ ਤੁਸੀਂ ਚੌਲਾਂ ਨੂੰ ਧੋ ਕੇ, ਸੁਕਾ ਕੇ ਅਤੇ ਉਹਨੂੰ ਜਿਹੜਾ ਪੀਸ ਕੇ ਘਰੇ ਬਣਾ ਸਕਦੇ ਆ। ਅਤੇ ਇਹਨੂੰ ਆਪਾਂ ਚੰਗੀ ਤਰੀਕੇ ਨਾਲ ਭੁੰਨ ਲੈਣਾ ਆ ਮੀਡੀਅਮ ਗੈਸ 'ਤੇ। ਇਹਦਾ ਆਪਾਂ ਰੰਗ ਨਹੀਂ ਚੇਂਜ ਕਰਨਾ ਹੈਗਾ, ਬਸ ਆਪਾਂ ਵਧੀਆ ਖੁਸ਼ਬੂ ਆਉਣ 'ਤੇ ਇਹਨੂੰ ਭੁੰਨ ਲੈਣਾ ਆ। ਇਹ ਦੇਖੋ, ਹੁਣ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਭੁੱਜ ਗਿਆ, ਇਹਦੀ ਬਹੁਤ ਹੀ ਸੋਹਣੀ ਖੁਸ਼ਬੂ ਆਉਣ ਲੱਗ ਪਈ ਆ। ਦੇਖੋ ਦੇਖੋ ਬਿਲਕੁਲ ਵੀ ਇਹਦਾ ਰੰਗ ਆਪਾਂ ਜ਼ਿਆਦਾ ਨਹੀਂ ਚੇਂਜ ਕੀਤਾ, ਬਸ ਆਪਾਂ ਇਹਨੂੰ ਹਲਕਾ ਜਿਹਾ ਭੁੰਨ ਲਿਆ ਆ। ਹੁਣ ਆਪਾਂ ਇਹਦੇ ਵਿੱਚ ਦੋ ਚਮਚ ਨਾਰੀਅਲ ਦਾ ਬੁਰਾਦਾ ਪਾਵਾਂਗੇ, ਜੋ ਕਿ ਆਪਸ਼ਨਲ ਆ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਇਹਨੂੰ ਪਾਉਣ ਦੇ ਨਾਲ ਬਹੁਤ ਹੀ ਵਧੀਆ ਸਵਾਦ ਆਉਂਦਾ ਆ। ਇਹਦੀ ਜਗ੍ਹਾ 'ਤੇ ਤੁਸੀਂ ਜਿਹੜਾ ਹੈ ਆਪਣੀ ਫਰੈਸ਼ ਠੂਠੀ ਜਿਹੜੀ ਹੁੰਦੀ ਹੈ ਨਾਰੀਅਲ ਨੂੰ ਕੱਟ ਕੇ ਵੀ ਲੈ ਸਕਦੇ ਆ। ਅਤੇ ਇਹਦੇ ਵਿੱਚ ਮੈਂ ਡਰਾਈ ਫਰੂਟ ਪਾਏ ਆ, ਬਰੀਕ ਕੱਟੇ ਹੋਏ ਪਿਸਤਾ, ਬਦਾਮ ਅਤੇ ਸੌਂਗੀ। ਅਤੇ ਇਹਨੂੰ ਚੰਗੀ ਤਰੀਕੇ ਨਾਲ ਜਿਹੜਾ ਮਿਲਾ ਲਿਆ ਤਾਂ ਜੋ ਇਹਦੇ ਗਰਮਾਹਟ ਦੇ ਨਾਲ ਹੀ ਇਹ ਭੁੱਜ ਜਾਵੇ। ਦੇਖੋ, ਹੁਣ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਭੁੱਜ ਗਿਆ ਆ। ਇਹ ਦੇਖੋ, ਸਾਰੀ ਚੀਜ਼ਾਂ ਬਹੁਤ ਵਧੀਆ ਤਰੀਕੇ ਨਾਲ ਭੁੱਜ ਚੁੱਕੀਆਂ ਆ। ਹੁਣ ਆਪਾਂ ਇਹਨਾਂ ਨੂੰ ਠੰਡਾ ਹੋਣ ਦੇਵਾਂਗੇ, ਸਾਈਡ 'ਤੇ ਰੱਖ ਦਾਂਗੇ ਭਾਂਡੇ ਦੇ ਵਿੱਚ। ਫਿਰ ਇਸੀ ਪੈਨ ਦੇ ਵਿੱਚ ਆਪਾਂ ਇੱਕ ਗਲਾਸ ਜਿਹੜਾ ਆ ਦੁੱਧ ਪਾਵਾਂਗੇ। ਦੁੱਧ ਇੱਥੇ ਮੈਂ ਕੱਚਾ ਵਰਤਿਆ ਆ। ਅਤੇ ਦੁੱਧ ਨੂੰ ਆਪਾਂ ਜਿਹੜਾ ਇੱਕ ਉਬਾਲਾ ਦਵਾ ਲੈਣਾ ਹੈ, ਵਧੀਆ ਤਰੀਕੇ ਨਾਲ ਕਾੜ ਲੈਣਾ ਹੈ ਦੁੱਧ ਨੂੰ। ਇਹ ਦੇਖੋ, ਇੱਕ ਗਲਾਸ ਦੁੱਧ ਬਹੁਤ ਆ ਇਹ ਆਪਣਾ ਰੈਸਪੀ ਦੇ ਲਈ। ਨਾ ਹੀ ਆਪਾਂ ਨੂੰ ਕੋਈ ਵਾਧੂ ਚੀਜ਼ਾਂ ਦੀ ਲੋੜ ਪੈਂਦੀ ਹੈ ਅਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ ਆਪਣੀਆਂ ਪਿੰਨੀਆਂ। ਅਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇੰਨੀ ਸੌਖੀ ਜਿਹੀ ਰੈਸਪੀ ਨੂੰ, ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਇੱਦਾਂ ਦੀਆਂ ਵਧੀਆ ਵਧੀਆ ਅਤੇ ਸੌਖੀ ਰੈਸਪੀਸ ਦੇ ਲਈ। ਹੁਣ ਜਦੋਂ ਇਹ ਨੂੰ ਆਪਾਂ ਉਬਾਲਾ ਦਵਾ ਲਿਆ, ਦੇਖੋ ਦੁੱਧ ਜਿਹੜਾ ਹੈ ਕਾਫੀ ਵਧੀਆ ਤਰੀਕੇ ਨਾਲ ਉਬਲ ਗਿਆ ਹੈ। ਹੁਣ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ। ਇਹ ਦੇਖੋ, ਠੰਡਾ ਕਰਕੇ ਹੀ ਪਾਉਣਾ ਹੈ ਆਪਾਂ, ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਕੋਸਾ ਜਿਹਾ ਹੋਣਾ ਚਾਹੀਦਾ ਦੁੱਧ। ਗੈਸ ਮੈਂ ਬੰਦ ਕਰਤਾ ਹੈ, ਬਸ ਇਹਨੂੰ ਆਪਾਂ ਹੁਣ ਠੰਡਾ ਕਰ ਲੈਂਦੇ ਹਾਂ। ਫਿਰ ਇਹ ਦੇਖੋ, ਆਪਣਾ ਮਿਕਸਚਰ ਵੀ ਠੰਡਾ ਹੋ ਚੁੱਕਿਆ ਹੈ ਬਿਲਕੁਲ ਵਧੀਆ ਤਰੀਕੇ ਨਾਲ। ਅਤੇ ਫਿਰ ਜਦੋਂ ਇਹ ਠੰਡਾ ਹੋ ਗਿਆ, ਉਦੋਂ ਆਪਾਂ ਇਹਦੇ ਵਿੱਚ ਪਾਉਣੀ ਆ ਖੰਡ। ਖੰਡ ਜਿਹੜੀ ਆ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਇੱਕ ਆਪਣੀ ਪਾਉਣੀ ਆ। ਖੰਡ ਪਾਉਣ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਦੁੱਧ ਪਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਦੁੱਧ ਪਾਉਣਾ ਆ। ਅਤੇ ਮੈਂ ਇੱਥੇ ਸਾਰਾ ਦੁੱਧ ਜਿਹੜਾ ਹੈ ਵਰਤ ਲਿਆ ਆ। ਇੱਕ ਗਲਾਸ ਮੈਂ ਦੁੱਧ ਲਿਆ ਸੀ ਅਤੇ ਉਹਨੂੰ ਉਬਾਲ ਉਬਾਲ ਕੇ ਮੈਂ ਅੱਧਾ ਗਲਾਸ ਕਰ ਲਿਆ ਸੀ। ਅਤੇ ਹੁਣ ਦੇਖੋ, ਮੈਂ ਸਾਰਾ ਦੁੱਧ ਵਰਤ ਲਿਆ ਹੈ। ਜੇ ਤੁਹਾਨੂੰ ਲੱਗੇ ਕਿ ਹਾਲੇ ਘੱਟ ਆ ਦੁੱਧ ਤਾਂ ਤੁਸੀਂ ਹੋਰ ਦੁੱਧ ਲੈ ਸਕਦੇ ਆ, ਪਰ ਉਬਲਿਆ ਹੋਇਆ ਲੈਣਾ ਆ, ਕੱਚਾ ਨਹੀਂ ਲੈਣਾ। ਅਤੇ ਇਹਦੇ ਵਿੱਚ ਇਲਾਇਚੀ ਪਾਊਡਰ ਪਾਇਆ ਅਤੇ ਨਾਲ ਹੀ ਪਾਈ ਹੈ ਸੌ ਗ੍ਰਾਮ ਖੰਡ ਦਾ ਬੂਰਾ। ਖੰਡ ਦਾ ਬੂਰਾ ਪਾ ਸਕਦੇ ਹਾਂ ਜਾਂ ਫਿਰ ਪੀਸੀ ਹੋਈ ਖੰਡ ਪਾ ਸਕਦੇ ਹਾਂ। ਅਤੇ ਹਮੇਸ਼ਾ ਠੰਡਾ ਕਰਕੇ ਹੀ ਪਾਉਣਾ ਹੈ, ਨਹੀਂ ਤਾਂ ਜਿਹੜੀ ਆਪਣੇ ਪਿੰਨੀਆਂ ਆ ਉਹ ਵਧੀਆ ਨਹੀਂ ਬਣਨਗੀਆਂ। ਅਤੇ ਫਿਰ ਆਪਾਂ ਪਿੰਨੀਆਂ ਬਣਾ ਲੈਣੀਆਂ ਆਪਣੀਆਂ ਅਤੇ ਬਹੁਤ ਹੀ ਟੇਸਟੀ ਚੌਲਾਂ ਦੀਆਂ ਪਿੰਨੀਆਂ ਬਣ ਕੇ ਤਿਆਰ ਆ। ਇਹਨੂੰ ਜ਼ਰੂਰ ਤੁਸੀਂ ਬਣਾਇਓ ਅਤੇ ਇਹਨੂੰ ਤੁਸੀਂ ਦੋ ਤੋਂ ਤਿੰਨ ਮਹੀਨੇ ਤੋਂ ਵੱਧ ਸਟੋਰ ਕਰ ਸਕਦੇ ਆ। ਇਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਇਹ ਪਿੰਨੀਆਂ ਆਪਣੀਆਂ ਬਣ ਕੇ ਤਿਆਰ ਆ।
ਤੇ ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਇੱਦਾਂ ਦੀਆਂ ਵਧੀਆ ਵਧੀਆ ਰੈਸਪੀਜ਼ ਦੇ ਲਈ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।